ਤੇ ਆਮ ਆਦਮੀ ਪਾਰਟੀ ਦਾ ਜਨਮ ਇਹ ਇਕੱਠੇ ਚੱਲਦੇ ਆ। ਮੈਂ ਗੱਲ ਕੀਤੀ ਸੀ ਕਿ ਜਦੋਂ ਆਮ ਆਦਮੀ ਪਾਰਟੀ ਹੋਂਦ ਵਿੱਚ ਆਈ, ਉਹੀ ਵਕਤ ਹੈ ਜਦੋਂ Punjab ਦੇ ਵਿੱਚ ਬੇਅਦਬੀਆਂ ਦਾ ਦੌਰ ਸ਼ੁਰੂ ਹੋਇਆ, ਤੇ ਮੈਂ ਸਿੱਧੇ ਤੌਰ ਤੇ ਕਿਹਾ ਸੀ ਕਿ ਜੇ ਇਹਨਾਂ ਬੇਅਦਬੀਆਂ ਦੀ ਜਾਂਚ ਇੰਡੀਪੈਂਡੈਂਟਲੀ ਕਿਸੇ ਏਜੰਸੀ ਤੋਂ, ਸੁਪਰੀਮ ਕੋਰਟ ਤੋਂ ਹੋ ਜਾਵੇ, ਤਾਂ ਇਹਦੇ ਵਿੱਚ ਆਮ ਆਦਮੀ ਪਾਰਟੀ ਦੇ ਸਾਰੇ ਲੀਡਰਾਂ ਦਾ ਹੱਥ ਸਾਹਮਣੇ ਆ ਜਾਊਗਾ। ਜਿਸ ਦਿਨ ਤੋਂ ਇਹ ਪੀਸੀ ਕੀਤੀ, ਉਸ ਦਿਨ ਮੈਂ ਆਮ ਆਦਮੀ ਪਾਰਟੀ ਦਾ ਰੋਲ ਐਕਸਪੋਜ਼ ਕੀਤਾ ਕਿ ਕਿਵੇਂ ਇਹਨਾਂ ਨੇ ਬੇਅਦਬੀਆਂ ਦੇ ਵਿੱਚ ਕੀ ਰੋਲ ਸੀ, ਕਿਵੇਂ ਬੇਅਦਬੀ ਕਰਨ ਵਾਲਿਆਂ ਨੂੰ ਇਹਨਾਂ ਨੇ ਪੁਸ਼ਤ ਪਨਾਹੀ ਕੀਤੀ ਉਹਨਾਂ ਦੀ, ਕਿਸ ਤਰ੍ਹਾਂ ਇਹਨਾਂ ਦੇ ਮੰਤਰੀ ਬੇਅਦਬੀ ਕਰਨ ਵਾਲੇ ਐਮਐਲਏ ਜਿਹੜੇ ਆਮ ਆਦਮੀ ਪਾਰਟੀ ਦੇ ਸੀ, ਦਿੱਲੀ ਦਾ ਨਰੇਸ਼ ਯਾਦਵ, ਕਿਵੇਂ ਉਹਨੂੰ ਪ੍ਰੋਟੈਕਟ ਕਰਦੇ ਰਹੇ, ਕਿਵੇਂ ਇਹਨਾਂ ਦੇ ਮੰਤਰੀਆਂ ਨੇ ਵਕੀਲ ਦੇ ਤੌਰ ਤੇ ਵੀ ਉਹਦੀ ਪੈਰਵਾਈ ਕੀਤੀ, ਤੇ ਕਿਸ ਤਰ੍ਹਾਂ ਸਰਕਾਰ ਨੇ ਪ੍ਰੈਸ਼ਰ ਪਾ ਕੇ ਜਿਹੜੇ ਬੇਅਦਬੀਆਂ ਦੇ ਮੁੱਦਿਆਂ 'ਚ ਕੰਪਲੇਨੈਂਟ ਸੀ ਉਹਨਾਂ ਤੋਂ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਕੇ, ਉਹਨਾਂ ਨੂੰ ਡਰਾ ਕੇ, ਧਮਕਾ ਕੇ ਉਹਨਾਂ ਤੋਂ ਕੰਪਲੇਂਟਾਂ ਵਾਪਸ ਕਰਾਉਣ ਦੀ ਵੀ ਕੋਸ਼ਿਸ਼ ਕੀਤੀ ਤਾਂ ਕਿ ਇਹਨਾਂ ਦੇ ਐਮਐਲਏ ਬਚ ਸਕਣ। ਉਸ ਦਿਨ ਤੋਂ ਸਰਕਾਰ ਦੇ ਵਿੱਚ ਬੜੀ ਖਲਬਲੀ ਮਚੀ, ਕਿਉਂਕਿ ਕਈ ਪੱਤਰ, ਕਈ ਡਾਕੂਮੈਂਟਸ ਲੋਕਾਂ ਦੇ ਸਾਹਮਣੇ ਰੱਖੇ ਗਏ। ਮੈਂ ਉਹਨਾਂ ਚੀਜ਼ਾਂ ਵੱਲ ਦੁਬਾਰਾ ਨਹੀਂ ਜਾਊਂਗਾ ਕਿਉਂਕਿ ਉਹ ਚੀਜ਼ਾਂ ਪਹਿਲਾਂ ਹੋ ਵੀ ਚੁੱਕੀਆਂ ਤੇ ਲੰਬਾ ਹੋ ਜਾਂਦਾ ਕੰਮ ਫਿਰ। ਸਰਕਾਰ ਦੇ ਵਿੱਚ ਬੜੀ ਖਲਬਲੀ ਮੱਚੀ ਤੇ ਸਰਕਾਰ ਵੀ ਉਸ ਦਿਨ ਦੀ ਤੜਫੀ ਜਾਂਦੀ ਹੈ ਕਿ ਇਹ ਸਾਡਾ ਰੋਲ ਲੋਕਾਂ ਦੇ ਸਾਹਮਣੇ ਕਿਵੇਂ ਆ ਰਿਹਾ। ਵੱਖ-ਵੱਖ ਮੰਤਰੀ ਲਾਏ ਇਹਨਾਂ ਨੇ ਪ੍ਰੈਸ ਕਾਨਫਰੰਸਾਂ ਕਰਨ ਤੇ, ਤੇ ਉਹੀ ਗੱਲਾਂ ਦੋ ਹਜ਼ਾਰ ਪੰਦਰਾਂ ਚ ਐ ਹੋਇਆ ਜੀ, ਦੋ ਹਜ਼ਾਰ ਚੌਦਾਂ ਚ ਐ ਹੋਇਆ ਜੀ। ਮੈਂ ਵਾਰੀ-ਵਾਰੀ ਉਸੇ ਗੱਲ ਤੇ ਫੇਰ ਇੱਕ ਵਾਰੀ ਦੁਬਾਰਾ ਕਹਿਣਾ ਚਾਹੁੰਦਾ, ਵਾਰੀ-ਵਾਰੀ ਪਹਿਲਾਂ ਵੀ ਕਹੀ ਹੈ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਿਹੜੀ ਬੇਅਦਬੀਆਂ ਹੋਈਆਂ, ਬੜਾ ਦੁਖਦਾਈ ਸਮਾਂ ਸੀ, ਪਰ ਦਸ ਸਾਲਾਂ ਦੇ ਵਿੱਚ ਜੇ ਕਿਸੇ ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਵੀ ਵਰਕਰ ਦਾ ਜਾਂ ਲੀਡਰ ਦਾ ਹੱਥ ਸੀ, ਤੁਸੀਂ ਅੱਜ ਤੱਕ ਤੁਹਾਨੂੰ ਕਿਸ ਚੀਜ਼ ਨੇ ਰੋਕਿਆ ਕਿ ਤੁਸੀਂ ਉਹਦੇ ਤੇ ਐਕਸ਼ਨ ਲਓ? ਪੰਜ ਸਾਲ ਕਾਂਗਰਸ ਦੀ ਸਰਕਾਰ ਰਹੀ, ਚਾਰ ਸਾਲ ਤੁਹਾਡੀ ਨੂੰ ਹੋ ਚੱਲਿਆ, ਦੱਸੋ ਕੀ ਕੀ ਕੀਤਾ ਤੁਸੀਂ ਉਹਨਾਂ ਦੇ ਵਿੱਚ? ਕਾਂਗਰਸੀਆਂ ਤੇ ਤਾਂ ਮੈਂ ਫੇਰ ਆਜੂ ਜਿਨ੍ਹਾਂ ਨੇ ਖੁਦ ਐਡਮਿਟ ਕੀਤਾ ਕਿ ਅਸੀਂ ਸਿਆਸਤ ਕੀਤੀ, ਪਰ ਮੈਂ ਅੱਜ ਜਿਹੜੇ ਡਾਕੂਮੈਂਟਸ ਤੁਹਾਡੇ ਕੋਲੇ ਲੈ ਕੇ ਆਇਆ, ਉਹ ਡਾਕੂਮੈਂਟ ਬੜਾ ਜੇ ਤੁਸੀਂ ਪੜ੍ਹੋ ਉਹਨੂੰ ਤਾਂ ਇਹ ਸਾਬਿਤ ਕਰੂਗਾ, ਕਲੀਅਰ ਕਰ ਦੂਗਾ ਕਿ ਕਿਸ ਹੱਦ ਤੱਕ ਆਮ ਆਦਮੀ ਪਾਰਟੀ ਤੇ ਇਹਦੀ ਲੀਡਰਸ਼ਿਪ ਗਏ ਹੈ ਬੇਅਦਬੀ ਕਰਨ ਵਾਲੇ ਬੰਦਿਆਂ ਨੂੰ ਬਚਾਉਣ ਵਾਸਤੇ। ਹੈਰਾਨ ਰਹਿ ਜਾਓਗੇ ਕਿ ਕਿਸ ਤਰ੍ਹਾਂ ਦੇ ਹੱਥਕੰਡੇ ਵਰਤੇ ਗਏ, ਕਿੱਥੋਂ ਕਿੱਥੋਂ ਪ੍ਰੈਸ਼ਰ ਪਾਇਆ ਗਿਆ ਕਿ ਐਮਐਲਏ ਨੂੰ ਪਹਿਲਾਂ ਤਾਂ ਬੇਅਦਬੀ ਤੋਂ ਬਚਾਇਆ ਜਾਵੇ।
ਮੈਂ ਉਸ ਦਿਨ ਜ਼ਿਕਰ ਕੀਤਾ ਸੀ ਕਿ ਡੀਸੀ ਮਲੇਰਕੋਟਲਾ ਨੇ ਚਿੱਠੀ ਲਿਖੀ ਡਿਸਟ੍ਰਿਕਟ ਅਟਾਰਨੀ ਨੂੰ। ਚਿੱਠੀ ਦੇ ਵਿੱਚ ਇਹ ਕਿਹਾ ਗਿਆ ਕਿ ਨਰੇਸ਼ ਯਾਦਵ ਦੇ ਖਿਲਾਫ ਜਿਹੜਾ ਕੇਸ ਅਦਾਲਤ 'ਚ ਚੱਲਦਾ ਹੈ, ਉਹਨੂੰ ਵਿਡਰਾਅ ਕੀਤਾ ਜਾਵੇ। ਹਾਲਾਂਕਿ ਜੱਜ ਸਾਹਿਬ ਨੇ ਉਹ ਗੱਲ ਨਾ ਮੰਨ ਕੇ ਦਸਾਂ ਦਿਨਾਂ ਬਾਅਦ ਨਰੇਸ਼ ਯਾਦਵ ਨੂੰ ਸਜ਼ਾ ਵੀ ਕੀਤੀ ਉਹਦੀ। ਅੱਜ ਉਹ ਡਿਪਟੀ ਕਮਿਸ਼ਨਰ ਮਲੇਰਕੋਟਲਾ ਦੀ ਚਿੱਠੀ ਮੈਂ ਤੁਹਾਡੇ ਸਾਹਮਣੇ ਪੜ੍ਹ ਕੇ ਰੱਖਣੀ ਚਾਹੁੰਦਾ ਕਿ ਤੁਸੀਂ ਦੇਖੋ ਕਿਸ ਹੱਦ ਤੱਕ ਪੁਸ਼ਤ ਪਨਾਹੀ ਹੋਈ ਹੈ ਬੇਅਦਬੀ ਕਰਨ ਵਾਲਿਆਂ ਦੀ। ਆ ਚਿੱਠੀ ਹੈ Office of Deputy Commissioner Malerkotla to District Attorney Prosecution Sangrur oblique Malerkotla. D C ਲਿਖਦਾ ਹੈ ਡੀਏ ਨੂੰ ਚਿੱਠੀ, ਲਿਖਦਾ ਨਹੀਂ, ਲਿਖਦੀ ਹੈ ਪੱਲਵੀ ਨਾਂ ਦੀ ਉਦੋਂ ਆਈਏਐਸ ਜਿਹੜੇ ਆ ਉਹ ਡਿਪਟੀ ਕਮਿਸ਼ਨਰ ਮਲੇਰਕੋਟਲਾ ਸੀ। Subject letter number ਤੇਰਾਂ ਸੌ ਇਕਵੰਜਾ ਓਬਲੀਕ ਐਮਏ ਡੇਟਡ ਪੰਦਰਾਂ ਗਿਆਰਾਂ ਲੱਗ ਰਹੀ ਹੈ ਮੈਨੂੰ, ਪੰਦਰਾਂ ਜਾਂ ਸੋਲਾਂ ਦੋ ਹਜ਼ਾਰ ਚੌਵੀ। Subject: to withdraw the criminal appeal filed by the state against the order dated ਸੋਲਾਂ ਤਿੰਨ ਦੋ ਹਜ਼ਾਰ ਇੱਕੀ passed by the learned court of A C J M Sangrur in F I R number ਇੱਕ ਸੌ ਪੰਜ dated ਪੱਚੀ ਛੇ ਦੋ ਹਜ਼ਾਰ ਸੋਲਾਂ under section ਦੋ ਸੌ ਪਚਾਨਵੇਂ, Police Station City one Malerkotla, ਕਿ ਜਿਹੜਾ ਨਰੇਸ਼ ਯਾਦਵ ਤੇ ਕੇਸ ਚੱਲ ਰਿਹਾ ਹੈ, ਉਹ ਵਿਡਰਾਅ ਕਰਨ ਵਾਸਤੇ ਡੀਸੀ ਮਲੇਰਕੋਟਲਾ ਨੇ ਕੀ ਲਿਖਿਆ ਡੀਏ ਨੂੰ? In reference to the subject and above said case, your letter under reference was sent to this office that as the complainant had suffered statement before learned court of Additional Session Judge Malerkotla on ਤੇਰਾਂ ਗਿਆਰਾਂ ਦੋ ਹਜ਼ਾਰ ਚੌਵੀ, whereby he has stated in written before the learned court that he does not want to proceed with the present appeal against respondent number two Naresh Yadav. Therefore, the same may kindly be dismissed as withdrawn against respondent number two. This request of complainant Muhammad Ashraf has been kept, kept pending by the learned court. In this regard, Director Prosecution and Litigation Department Punjab has written to this office that the department would have no objection to withdraw the appeal pending against respondent number two in the subject case. D A ਚਿੱਠੀ ਲਿਖਦਾ ਹੈ ਡੀਸੀ ਨੂੰ, ਡੀਸੀ ਉਹਨੂੰ ਵਾਪਸ ਲਿਖਦੀ ਹੈ ਕਿ ਤੁਹਾਡੀ ਚਿੱਠੀ ਰਿਸੀਵ ਹੋਈ ਹੈ, ਕੇਸ ਵਿਡਰਾਅ ਕਰਨੀ ਚਾਹੁੰਦੇ ਹੋ। ਡਾਇਰੈਕਟਰ ਪ੍ਰੋਸੀਕਿਊਸ਼ਨ Punjab ਦੀ ਵੀ ਚਿੱਠੀ ਡੀਸੀ ਮਲੇਰਕੋਟਲਾ ਨੂੰ ਗਈ, ਜਿਹਦੇ ਚ ਉਹਨੇ ਲਿਖਿਆ ਕਿ ਡਿਪਾਰਟਮੈਂਟ ਨੂੰ ਕੋਈ ਆਬਜੈਕਸ਼ਨ ਨਹੀਂ ਜੇ ਬੇਅਦਬੀ ਦਾ ਮੁੱਖ ਦੋਸ਼ੀ ਜਿਹੜਾ ਨਰੇਸ਼ ਯਾਦਵ, ਉਹਦੇ ਖਿਲਾਫ ਕੇਸ ਜਿਹੜਾ ਅਦਾਲਤ 'ਚ ਚੱਲ ਰਿਹਾ ਹੈ, ਉਹਨੂੰ ਸਰਕਾਰ ਵਿਡਰਾਅ ਕਰੇ ਤਾਂ ਡਾਇਰੈਕਟਰ ਪ੍ਰੋਸੀਕਿਊਸ਼ਨ ਕਹਿੰਦਾ ਮੈਨੂੰ ਕੋਈ ਆਬਜੈਕਸ਼ਨ ਨਹੀਂ ਉਸ ਗੱਲ 'ਚ। ਡੀਸੀ ਮਲੇਰਕੋਟਲਾ ਤੇ ਪ੍ਰੈਸ਼ਰ ਪਾਇਆ ਗਿਆ।
ਡਾਇਰੈਕਟਰ ਪ੍ਰੋਸੀਕਿਊਸ਼ਨ ਤੇ ਪਾਇਆ ਗਿਆ ਕਿ ਇਹ ਕੇਸ ਵਿਡਰਾਅ ਕਰਨ ਦੀ ਆਗਿਆ ਦਿੱਤੀ ਜਾਵੇ। ਅੱਗੇ ਸੁਣੋ ਤੁਸੀਂ। Keeping in view the statement suffered by the complainant as well as the request made by you and S S P Malerkotla, the appeal proceedings qua respondent number two Naresh Yadav needs to be withdrawn. Therefore, in consideration of the letter received from you through S S P Malerkotla, appeal filed against respondent number two Shri Naresh Yadav is allowed to be withdrawn. Deputy Commissioner Malerkotla Pallavi ji. S S P Malerkotla D C ਨੂੰ ਲਿਖ ਰਿਹਾ ਕਿ ਇਹ ਅਪੀਲ ਵਿਡਰਾਅ ਕਰਨੀ ਹੈ। ਡੀਏਡੀਸੀ ਨੂੰ ਲਿਖ ਰਿਹਾ ਹੈ, ਡਾਇਰੈਕਟਰ ਪ੍ਰੋਸੀਕਿਊਸ਼ਨ ਡੀਸੀ ਨੂੰ ਲਿਖ ਰਿਹਾ ਹੈ ਕਿ ਸਾਨੂੰ ਕੋਈ ਆਬਜੈਕਸ਼ਨ ਨਹੀਂ ਜੇ ਜੇ ਇਹ ਕੇਸ, ਬੇਅਦਬੀ ਦਾ ਕੇਸ ਮੁੱਖ ਦੋਸ਼ੀ ਦੇ ਖਿਲਾਫ ਸਰਕਾਰ ਵਿਡਰਾਅ ਕਰ ਲਵੇ, ਤਾਂ ਡਾਇਰੈਕਟਰ ਪ੍ਰੋਸੀਕਿਊਸ਼ਨ ਕਹਿ ਰਿਹਾ ਸਾਨੂੰ ਕੋਈ ਆਬਜੈਕਸ਼ਨ ਨਹੀਂ ਇਹਦੇ ਵਿੱਚ। S S P, D C, D A, director prosecution, ਚਾਰ ਚਾਰ ਸਰਕਾਰ ਦੇ ਆਲਾ ਅਫਸਰ, ਜ਼ਿਲ੍ਹੇ ਦਾ ਪੁਲਿਸ ਮੁਖੀ, ਜ਼ਿਲ੍ਹੇ ਦਾ ਐਡਮਿਨਿਸਟ੍ਰੇਟਿਵ ਹੈੱਡ, ਜ਼ਿਲ੍ਹੇ ਦਾ ਲੀਗਲ ਹੈੱਡ ਤੇ Punjab ਦਾ ਲੀਗਲ ਹੈੱਡ, ਚਾਰੇ ਰਲ ਕੇ ਸਰਕਾਰ ਦੇ ਹੁਕਮਾਂ ਤੇ ਇਹ ਕੇਸ ਵਿਡਰਾਅ ਕਰਨਾ ਚਾਹੁੰਦੇ ਸੀ। ਤੇਰਾਂ ਗਿਆਰਾਂ, ਅਠਾਰਾਂ ਗਿਆਰਾਂ ਦੋ ਹਜ਼ਾਰ ਚੌਵੀ ਦੀ ਇਹ ਚਿੱਠੀ ਹੈ ਤੇ ਤੀਹ ਨੂੰ ਉਹ ਸਜ਼ਾ ਹੋ ਜਾਂਦਾ ਹੈ ਨਰੇਸ਼ ਯਾਦਵ। ਪਹਿਲਾ ਮੇਰਾ ਸਵਾਲ ਮੁੱਖ ਮੰਤਰੀ ਨੂੰ ਮੁੱਖ ਮੰਤਰੀ ਨੂੰ ਪੁੱਛਾਂ ਕਿ ਅਰਵਿੰਦ ਕੇਜਰੀਵਾਲ ਨੂੰ ਪੁੱਛਾਂ, ਕਿਉਂਕਿ ਮੁੱਖ ਮੰਤਰੀ ਤਾਂ ਹੁਣ ਨਾਂ ਦਾ ਹੀ ਮੁੱਖ ਮੰਤਰੀ ਹੈ, ਕਿ ਇਹ ਚਿੱਠੀ ਜਿਹੜੀ ਡੀਸੀ ਨੇ ਲਿਖੀ, ਐਸਐਸਪੀ, ਡੀਏ, ਡਾਇਰੈਕਟਰ ਪ੍ਰੋਸੀਕਿਊਸ਼ਨ ਨੇ ਕਿਹਾ ਕਿ ਇਹ ਕੇਸ ਵਿਡਰਾਅ ਕਰ ਲਓ, ਇਹ ਕਿਹਦੇ ਹੁਕਮਾਂ ਤੇ ਕੀਤੀ ਗਈ? ਉਸ ਵੇਲੇ ਤੀਹ ਤਰੀਕ ਨੂੰ ਨਰੇਸ਼ ਯਾਦਵ ਨੂੰ ਸਜ਼ਾ ਹੋ ਜਾਂਦੀ ਹੈ। ਕੀ ਐਕਸ਼ਨ ਸਰਕਾਰ ਨੇ ਲਿਆ ਇਹਨਾਂ ਅਫਸਰਾਂ ਦੇ ਖਿਲਾਫ ਕਿ ਤੁਸੀਂ ਬੇਅਦਬੀ ਦੇ ਮੁੱਖ ਦੋਸ਼ੀ ਦੇ ਖਿਲਾਫ ਕੇਸ ਵਿਡਰਾਅ ਕਰਨ ਨੂੰ ਡੀਸੀ ਨੂੰ, ਕੋਰਟ ਨੂੰ ਲਿਖਿਆ, ਅਦਾਲਤ ਨੂੰ ਲਿਖਿਆ, ਅਦਾਲਤ ਨੇ ਫੇਰ ਵੀ ਉਸ ਨੂੰ ਸਜ਼ਾ ਕਰਤੀ, ਤੇ ਕੀ ਇਹਨਾਂ ਅਫਸਰਾਂ ਦੇ ਖਿਲਾਫ ਕੋਈ ਕਾਰਵਾਈ ਕੀਤੀ? ਜੇ ਨਹੀਂ ਤਾਂ ਕਿਉਂ ਨਹੀਂ ਕੀਤੀ, ਇਸ ਗੱਲ ਦਾ ਜਵਾਬ ਦੇਣ। ਆਹ ਵੇਖੋ ਤੁਸੀਂ ਇਹਨਾਂ ਦੇ ਜਿਹੜੇ ਮੰਤਰੀ, ਮੈਂ ਪਹਿਲਾਂ ਵੀ ਤੁਹਾਨੂੰ ਫੋਟੋਆਂ ਦਿਖਾਈਆਂ ਸੀ, ਹਰਪਾਲ ਚੀਮਾ ਤੇ ਇੱਕ ਉਹ ਜਿਹੜਾ ਬਹੁਤ ਅੱਜ ਕੱਲ ਵੱਡਾ ਆਪਦੇ ਆਪ ਨੂੰ ਪੰਥਕ ਬਣਦਾ, ਉਹ ਗੰਡੂ ਜਿਹਾ ਜਿਹੜਾ ਬੁੜਕੀ ਜਾਂਦਾ ਸੀ ਵਿਧਾਨ ਸਭਾ ਦੇ ਵਿੱਚ, ਇਹ ਉਹਦੇ ਵਕੀਲ ਵਜੋਂ ਪੇਸ਼ ਹੁੰਦੇ ਆ। ਕਿ ਸਰਕਾਰ ਇਹਨਾਂ ਗੱਲਾਂ ਦਾ ਜਵਾਬ ਕਦੋਂ ਦੇਊਗੀ? ਇੱਧਰ ਉੱਧਰ ਦੀਆਂ ਗੱਲਾਂ ਕਰ ਲੈਂਦੇ ਹੋ ਤੁਸੀਂ, ਜਿਹੜਾ ਮੁੱਦਾ ਹੈ ਉਹਦਾ ਜਵਾਬ ਦਿਓ। ਦੂਜਾ ਇਸ਼ੂ ਤੁਸੀਂ ਵੇਖੋ, ਇਹਨਾਂ ਨੇ ਇਹ ਬਿੱਲ ਜਿਹੜਾ ਲਿਆਂਦਾ ਹੈ, ਕਹਿੰਦੇ ਅਸੀਂ ਬੇਅਦਬੀਆਂ ਦੀ ਰੋਕਥਾਮ ਵਾਸਤੇ ਬਿੱਲ ਲਿਆਂਦਾ। ਸਾਢੇ ਤਿੰਨ ਪੌਣੇ ਚਾਰ ਸਾਲਾਂ ਬਾਅਦ ਬਿੱਲ ਆਉਂਦਾ, ਉਹ ਵੀ ਸਿਲੈਕਟ ਕਮੇਟੀ ਨੂੰ ਭੇਜ ਦਿੱਤਾ ਜਾਂਦਾ। ਹੁਣ ਆਹ ਸਿਲੈਕਟ ਕਮੇਟੀ ਦੀ ਲਿਸਟ ਹੈ ਮੇਰੇ ਕੋਲੇ, ਜਿਹੜੀ ਸਿਲੈਕਟ ਕਮੇਟੀ ਨੂੰ ਇਹ ਬੇਅਦਬੀ ਰੋਕਣ ਦਾ ਬਿੱਲ ਭੇਜਿਆ ਗਿਆ ਕਿ ਤੁਸੀਂ ਸਾਨੂੰ ਸੁਝਾਅ ਦਿਓ ਵੀ ਇਹਦੇ 'ਚ ਕੀ ਕਰਨਾ ਚਾਹੀਦਾ।
Punjab ਵਿਧਾਨ ਸਭਾ ਸਕੱਤਰੇਤ, ਅਧਿਸੂਚਨਾ ਉੱਨੀ ਜੁਲਾਈ ਦੋ ਹਜ਼ਾਰ ਪੱਚੀ, ਚਿੱਠੀ ਨੰਬਰ ਇੰਨਾ, ਮਾਨਯੋਗ ਸਪੀਕਰ Punjab ਵਿਧਾਨ ਸਭਾ ਵੱਲੋਂ ਪੰਦਰਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਹੋਈ Punjab ਵਿਧਾਨ ਸਭਾ ਦੀ ਬੈਠਕ ਦੌਰਾਨ Punjab ਪਵਿੱਤਰ ਧਾਰਮਿਕ ਗ੍ਰੰਥਾਂ ਦੀ ਵਿਰੁੱਧ ਅਪਰਾਧ ਦੀ ਰੋਕਥਾਮ ਬਿੱਲ ਦੋ ਹਜ਼ਾਰ ਪੱਚੀ ਸਿਲੈਕਟ ਕਮੇਟੀ ਨੂੰ ਸੌਂਪਣ ਸੰਬੰਧੀ ਸਰਬਸੰਮਤੀ ਨਾਲ ਪਾਸ ਹੋਏ ਪ੍ਰਸਤਾਵ ਅਨੁਸਾਰ ਇਸ ਬਿੱਲ ਨੂੰ ਸਿਲੈਕਟ ਕਮੇਟੀ ਵਿੱਚ ਕੰਮ ਕਰਨ ਕੰਮਕਾਰ ਕਰਨ ਲਈ Punjab ਵਿਧਾਨ ਸਭਾ ਦੇ ਹੇਠ ਲਿਖੇ ਮਾਨਯੋਗ ਮੈਂਬਰ ਮੈਂਬਰਾਂ ਨੂੰ ਨਾਮਜ਼ਦ ਕੀਤਾ ਜਾਂਦਾ ਹੈ। ਇਹ ਮੈਂਬਰ ਬਣਾਏ। ਪੰਦਰਵੇਂ ਨੰਬਰ ਤੇ ਮੈਂਬਰ ਕੌਣ ਹੈ ਜੀ? ਮੁਹੰਮਦ ਜਮੀਲ ਉਰ ਰਹਿਮਾਨ, ਐਮਐਲਏ ਮਲੇਰਕੋਟਲਾ। ਇਹਨਾਂ ਨੂੰ ਇਸ ਸਿਲੈਕਟ ਕਮੇਟੀ ਦੇ ਵਿੱਚ ਪਾਇਆ ਗਿਆ ਕਿ ਬਿੱਲ ਇਹਨਾਂ ਕੋਲ ਜਾਊਗਾ, ਇਹ ਦੱਸਣਗੇ ਕਿ ਕਿਵੇਂ ਬੇਅਦਬੀਆਂ ਰੋਕੀਆਂ ਜਾਂਦੀਆਂ ਜਾਂ ਕਿਵੇਂ ਬੇਅਦਬੀਆਂ ਤੇ ਰੋਕ ਪਾਈ ਜਾ ਸਕਦੀ ਹੈ। ਮੈਂ ਇਸ ਐਮਐਲਏ ਨੂੰ ਮੈਂਸ਼ਨ ਕਿਉਂ ਕਰ ਰਿਹਾ? ਤੁਹਾਡੇ ਮਨ 'ਚ ਇਹ ਸਵਾਲ ਹੋਣਾ, ਮੈਂ ਦੱਸ ਦਿੰਦਾ। ਆ ਨਰੇਸ਼ ਯਾਦਵ ਦਾ ਜਦੋਂ ਕੇਸ ਚੱਲ ਰਿਹਾ ਸੀ ਸੰਗਰੂਰ ਮਲੇਰਕੋਟਲਾ ਅਦਾਲਤ 'ਚ, ਆ ਉਹਦੀ ਪੈਰਵਾਈ ਦੀ ਟੀਮ ਹੈ ਸਾਰੀ ਬੈਠੀ। ਆ ਬੈਠਾ ਉਹਨਾਂ ਦਾ ਵਕੀਲ ਹਰਪਾਲ ਚੀਮਾ ਤੇ ਪੈਰਵਾਈ ਵਿੱਚ ਆ ਬੈਠਾ ਜਮੀਲ ਉਰ ਰਹਿਮਾਨ, ਐਮਐਲਏ ਮਲੇਰਕੋਟਲਾ, ਜਿਹੜਾ ਨਰੇਸ਼ ਯਾਦਵ ਮੁੱਖ ਦੋਸ਼ੀ, ਮੁੱਖ ਕਨਵਿਕਟ ਬੇਅਦਬੀ ਦੇ ਮਸਲੇ 'ਚ, ਕੁਰਾਨ ਸ਼ਰੀਫ ਦੇ ਬੇਅਦਬੀ ਦੇ ਮਸਲੇ 'ਚ ਉਹਦੀ ਪੈਰਵਾਈ ਕਰਨ ਕੋਰਟ ਦੇ ਵਿੱਚ ਕੌਣ ਜਾਂਦਾ ਸੀ? ਜਮੀਲ ਉਰ ਰਹਿਮਾਨ ਜਾਂਦਾ ਸੀ। ਆ ਬੈਠਾ, ਆ ਸਭ ਤੋਂ ਅਖੀਰ ਤੇ ਉਹਦੀ ਫੋਟੋ ਹੈ। ਟਿਕਟ ਵੀ ਇਹਨੂੰ ਤਾਂ ਹੀ ਮਿਲੀ ਹੈ ਕਿ ਤੂੰ ਸਾਡਾ ਦਿੱਲੀ ਦਾ ਬੰਦਾ ਜਿਹੜਾ ਉਹਦੀ ਪੈਰਵਾਈ ਤਕੜੇ ਹੋ ਕੇ ਕੀਤੀ ਹੈ। ਇਸ ਇਸ ਇਵਜ਼ ਵਿੱਚ ਕੁਇਡ ਪ੍ਰੋ ਕੋ ਹੋਇਆ, ਇਹਨੂੰ ਟਿਕਟ ਦਿੱਤੀ ਗਈ ਹੈ, ਐਮਐਲਏ ਬਣਿਆ ਉੱਥੋਂ, ਤੇ ਹੁਣ ਇਹਨੂੰ ਸਿਲੈਕਟ ਕਮੇਟੀ 'ਚ ਪਾ ਰਿਹਾ। ਇਹ ਦੱਸੂਗਾ ਕਿ ਬੇਅਦਬੀਆਂ ਕਿਵੇਂ ਰੋਕੀ ਦੀਆਂ। ਜਿਹੜੇ ਬੰਦੇ ਬੇਅਦਬੀ ਕਰਨ ਵਾਲੇ ਮੁੱਖ ਦੋਸ਼ੀ ਨੂੰ ਪ੍ਰੋਟੈਕਟ ਕਰਨ ਵਾਸਤੇ, ਉਹਦੀ ਪੈਰਵਾਈ ਕਰਨ ਵਾਸਤੇ ਅਦਾਲਤਾਂ 'ਚ ਆਪਦੇ ਛਿੱਤਰ ਘਸਾਉਂਦੇ ਰਹੇ ਕਿ ਕਿਵੇਂ ਨਾ ਕਿਵੇਂ ਬੇਅਦਬੀ ਕਰਨ ਦਾ ਮੁੱਖ ਦੋਸ਼ੀ ਬਚਾਇਆ ਜਾਵੇ, ਅੱਜ ਉਹਨਾਂ ਨੂੰ ਸਿਲੈਕਟ ਕਮੇਟੀ 'ਚ ਆਮ ਆਦਮੀ ਪਾਰਟੀ ਪਾ ਰਹੀ ਹੈ ਤੇ ਮਨਸ਼ਾ ਤਾਂ ਬੜੀ ਸਾਫ਼ ਹੈ। ਡੀਸੀ ਦੀ ਚਿੱਠੀ ਤੁਹਾਡੇ ਸਾਹਮਣੇ ਮੈਂ ਪੜ੍ਹ ਕੇ ਰੱਖਤੀ, ਬੜੀ ਔਖੀ ਕੋਰਟ 'ਚੋਂ ਕਢਾਉਣੀ ਪਈ ਕਿਉਂਕਿ ਸਰਕਾਰ ਦੇ ਰਿਕਾਰਡਾਂ 'ਚ ਨੂੰ ਤਾਂ ਹੱਥ ਨਹੀਂ ਲਾਉਣ ਦੇ ਰਹੇ ਇਸ ਚਿੱਠੀ ਨੂੰ। ਇਹ ਆਮ ਆਦਮੀ ਪਾਰਟੀ ਦੇ ਅਸਲੀ ਚਿਹਰਾ ਇਹ ਸਵਾਲਾਂ ਦੇ ਜਵਾਬ ਦੇਣ। ਡੀਸੀ ਤੋਂ ਚਿੱਠੀ ਕੀਨੇ ਲਿਖਾਈ? ਵਰਨਾ ਸਰਕਾਰ ਬਦਲੂਗੀ, ਇਹਨਾਂ ਚੀਜ਼ਾਂ ਦੀ ਵੀ ਜਾਂਚ ਹੋਊ, ਉਹਨਾਂ ਤਰੀਕਾਂ ਦੇ ਡੀਸੀ ਦੇ ਟੈਲੀਫੋਨ ਦੇ ਰਿਕਾਰਡ ਨਿਕਲੇ ਆਉਣਗੇ। ਕਿਹਦਾ ਕਿਹਦਾ ਟੈਲੀਫੋਨ ਡੀਸੀ ਨੂੰ ਗਿਆ, ਕੀ ਕੇਜਰੀਵਾਲ ਸਾਹਿਬ ਦਾ ਗਿਆ ਕਿ ਭਗਵੰਤ ਮਾਨ ਦਾ ਗਿਆ?
ਡਾਇਰੈਕਟਰ ਪ੍ਰੋਸੀਕਿਊਸ਼ਨ ਨੇ ਕੀ ਨੂੰ ਕਿਹਨੇ ਕਿਹਾ ਕਿ ਐਨਓਸੀ ਦੇ ਇਸ ਕੰਮ 'ਚ? ਐਸਐਸਪੀ ਨੂੰ ਕਿਹਨੇ ਕਿਹਾ ਕਿ ਚਿੱਠੀ ਲਿਖ ਕੇ ਡੀਸੀ ਨੂੰ ਭੇਜ? ਡੀਏ ਨੂੰ ਕਿਹਨੇ ਕਿਹਾ ਕਿ ਚਿੱਠੀ ਲਿਖ ਕੇ ਡੀਸੀ ਨੂੰ ਭੇਜ? ਇਹ ਸਾਰੀਆਂ ਚੀਜ਼ਾਂ ਦਾ ਜਵਾਬ ਸਰਕਾਰ ਦੇਵੇ। ਤੇ ਇਹ ਜਮੀਲ ਉਰ ਰਹਿਮਾਨ ਸਾਹਿਬ ਦਾ ਨਾਂ ਜਿਹੜਾ ਪਾਇਆ ਗਿਆ, ਉਸ ਗੱਲ ਤੇ ਵੀ ਸਵਾਲ ਉੱਠਦੇ ਆ ਤੇ ਸਰਕਾਰ ਇਸ ਚੀਜ਼ ਦਾ ਵੀ ਜਵਾਬ ਦੇਵੇ। ਦੂਜੀ ਚੀਜ਼ ਜਿਹੜੀ ਮੈਂ ਅੱਜ ਦੁਬਾਰਾ ਇੱਕ ਵਾਰ ਫੇਰ ਹਾਈਲਾਈਟ ਕਰਨੀ ਚਾਹੁੰਦਾ ਕਿ ਕਾਂਗਰਸ ਦੇ ਜਿਹੜੇ ਦੋ ਵੱਡੇ ਲੀਡਰ ਸੀ, ਪ੍ਰਗਟ ਸਿੰਘ ਜੀ ਜਿਹੜੇ ਸੰਭਾਵੀ ਉਹਨਾਂ ਦੇ ਕਹਿੰਦੇ ਹੁਣ ਪ੍ਰਧਾਨ ਬਣਨ ਵਾਲੇ ਆ, ਸੁੱਖੀ ਰੰਧਾਵਾ ਜੀ ਜਿਹੜੇ ਕਾਂਗਰਸ ਦੇ ਜਨਰਲ ਸੈਕਟਰੀ ਹੈ, ਜਿਨ੍ਹਾਂ ਨੇ ਦੋਨਾਂ ਨੇ, ਇਹ ਰੱਬ ਬੰਨੀਓਂ ਹੀ ਹੋਇਆ, ਇੰਨੇ ਸਾਲ ਸੱਚ ਨਹੀਂ ਬੋਲਿਆ, ਇਹ ਤਾਂ ਪ੍ਰਮਾਤਮਾ ਨੇ ਜ਼ੁਬਾਨ ਖੁਲਾਈ ਹੈ। ਵਿਧਾਨ ਸਭਾ 'ਚ ਇੱਕ ਨੇ ਖੜ ਕੇ ਤੇ ਇੱਕ ਨੇ ਇੰਟਰਵਿਊ ਦੇ ਦੌਰਾਨ ਇਹ ਗੱਲ ਕਹੀ ਕਿ ਕਾਂਗਰਸ ਬੇਅਦਬੀਆਂ ਦੇ ਵਿੱਚ ਜਿਹੜੀ ਸਿਆਸਤ ਹੋਈ ਹੈ ਉਹਦੇ 'ਚ ਕਾਂਗਰਸੀ ਸ਼ਾਮਲ ਹੈ, ਕਾਂਗਰਸ ਨੇ ਵੀ ਸਿਆਸਤ ਕੀਤੀ ਇਹਨਾਂ ਮੁੱਦਿਆਂ ਤੇ। ਜਦੋਂ ਲੋਕਾਂ ਦਾ ਰੋਹ ਵੇਖਿਆ ਤੇ ਫਿਰ ਆਪਦੀਆਂ ਸਟੇਟਮੈਂਟਸ ਤੋਂ ਹੁਣ ਬੈਕ ਟਰੈਕ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਪ੍ਰਗਟ ਸਿੰਘ ਜੀ ਵੀ ਤੇ ਸੁੱਖੀ ਰੰਧਾਵਾ ਜੀ ਵੀ। ਮੈਂ ਦੇਖੀਆਂ ਦੋ ਤਿੰਨ ਇੰਟਰਵਿਊਜ਼ ਉਸ ਤੋਂ ਬਾਅਦ, ਕਿਉਂਕਿ ਲੋਕਾਂ ਦੇ ਵਿੱਚ ਬੜਾ ਰੋਸ ਸੀ ਕਿ ਤੁਸੀਂ ਯਾਰ ਦਸ ਸਾਲ ਸਾਡੀਆਂ ਭਾਵਨਾਵਾਂ ਨਾਲ ਖਿਲਵਾੜ ਕਰਦੇ ਰਹੇ, ਐਡੇ ਸੈਂਸਿਟਿਵ ਇਸ਼ੂਜ਼ ਤੇ ਤੁਸੀਂ ਸਿਆਸਤ ਕੀਤੀ। ਜਦੋਂ ਲੋਕਾਂ ਦਾ ਬੈਕਲੈਸ਼ ਹੋਇਆ ਫਿਰ ਇਹ ਬੈਕ ਟਰੈਕ ਕਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ। ਕਹਿੰਦੇ ਜੀ ਇਹ ਤਾਂ ਕੈਪਟਨ ਅਮਰਿੰਦਰ ਸਿੰਘ ਨੇ ਇਹਦੇ ਤੇ ਕਾਰਵਾਈ ਨਹੀਂ ਕੀਤੀ, ਤਾਂ ਕਰਕੇ ਅਸੀਂ ਉਹਨੂੰ ਛੱਡ ਵੀ ਦਿੱਤਾ, ਉਹਨੂੰ ਸਾਢੇ ਚਾਰ ਸਾਲ ਬਾਅਦ ਲਾਹ ਵੀ ਦਿੱਤਾ। ਮੈਂ ਕੋਈ ਇੱਥੇ ਕੈਪਟਨ ਦਾ ਵਕੀਲ ਬਣ ਕੇ ਨਹੀਂ ਆਇਆ, ਸਾਰੇ ਤੁਸੀਂ ਇੱਕੋ ਥਾਲੀ ਦੇ ਚੱਟੇ ਵੱਟੇ ਹੋ। ਸਾਢੇ ਚਾਰ ਸਾਲ ਕੈਪਟਨ ਦੀ ਵਜ਼ਾਰਤ ਦੇ ਵਿੱਚ ਆਨੰਦ ਮਾਣਦੇ ਰਹੇ, ਉਦੋਂ ਕਿਉਂ ਨਾ ਸਰਕਾਰ ਛੱਡੀ ਜੀ? ਤੁਸੀਂ ਕਹਿੰਦੇ ਹੋ ਕਿ ਮੈਂ ਅਸਤੀਫੇ ਦੀ ਪੇਸ਼ਕਸ਼ ਕੀਤੀ, ਤੇ ਪੇਸ਼ਕਸ਼ ਕੀਤੀ ਤਾਂ ਛੱਡ ਦਿੰਦੇ ਫਿਰ। ਸਾਢੇ ਚਾਰ ਸਾਲ ਉਸ ਮੁੱਖ ਮੰਤਰੀ ਦੇ ਨਾਲ ਕੈਬਨਿਟ 'ਚ ਤੁਸੀਂ ਕੰਮ ਕੀਤਾ ਜਿਹਦੇ ਤੇ ਤੁਸੀਂ ਕਹਿੰਦੇ ਹੋ ਕਿ ਇਹਨੇ ਸਿਆਸਤ ਦੇ, ਇਹਨੇ ਬੇਅਦਬੀ ਦੇ ਦੋਸ਼ੀਆਂ ਤੇ ਐਕਸ਼ਨ ਨਹੀਂ ਲਿੱਤਾ, ਫਿਰ ਬਤੌਰ ਸਿੱਖ ਤੁਸੀਂ ਉੱਥੇ ਬੈਠੇ ਕੀ ਕਰਦੇ ਸੀ? ਇਸ ਗੱਲ ਦਾ ਜਵਾਬ ਸੁੱਖੀ ਰੰਧਾਵਾ ਜੀ ਤੇ ਪ੍ਰਗਟ ਸਿੰਘ ਜੀ ਦੇਣ। ਫਿਰ ਅੱਗੋਂ ਕਹਿੰਦੇ ਐ ਕਿ ਛੇ ਮਹੀਨੇ ਜਿਹੜੇ ਮਗਰਲੇ ਚੰਨੀ ਨੂੰ ਮਿਲੇ, ਜਿਹਦੇ 'ਚ ਸੁੱਖੀ ਰੰਧਾਵਾ ਡਿਪਟੀ ਚੀਫ ਮਿਨਿਸਟਰ ਤੇ ਹੋਮ ਮਿਨਿਸਟਰ ਸੀ, ਉਹ ਕਹਿੰਦੇ ਸਮਾਂ ਕਾਫੀ ਨਹੀਂ ਸੀ, ਇਸ ਕਰਕੇ ਅਸੀਂ ਉਦੋਂ ਐਕਸ਼ਨ ਨਹੀਂ ਲੈ ਸਕੇ। ਮੇਰਾ ਸਿੱਧਾ ਸਵਾਲ ਸੁੱਖੀ ਰੰਧਾਵਾ ਜੀ ਨੂੰ ਹੈ ਇਹਦੇ 'ਚ, ਤੁਸੀਂ ਕਹਿੰਦੇ ਹੋ ਸਮਾਂ ਥੋੜਾ ਸੀ, ਅਸੀਂ ਐਕਸ਼ਨ ਨਹੀਂ ਲੈ ਸਕੇ। ਓਨੇ ਸਮੇਂ 'ਚ ਤੁਸੀਂ ਚਾਰ ਡੀਜੀਪੀ ਬਦਲ ਕੇ, ਚਾਰ ਡਾਇਰੈਕਟਰ ਆਫ ਬੀਓਆਈ ਬਦਲ ਕੇ, ਤਿੰਨ ਐਡਵੋਕੇਟ ਜਨਰਲ ਬਦਲ ਕੇ ਬਿਕਰਮ ਸਿੰਘ ਮਜੀਠੀਆ ਤੇ ਤਾਂ ਝੂਠਾ ਪਰਚਾ ਦਰਜ ਕਰਤਾ।
ਡਰੱਗ ਵਾਲੇ ਮਸਲੇ 'ਚ, ਤੇ ਸੈਕਰਲੇਜ ਬੇਅਦਬੀ ਵਾਲੇ ਮਸਲੇ 'ਚ ਤੁਸੀਂ ਕਹਿੰਦੇ ਹੋ ਸਾਡੇ ਕੋਲੇ ਸਮਾਂ ਘੱਟ ਸੀ ਐਕਸ਼ਨ ਲੈਣ ਨੂੰ। ਕੀ ਲੋਕਾਂ ਨੂੰ ਮੂਰਖ ਸਮਝਦੇ ਆਪਾਂ? ਇੰਨੇ ਡੀਜੀਪੀ ਬਦਲੇ, ਇੰਨੇ ਡਾਇਰੈਕਟਰ ਬਦਲੇ, ਇੰਨੇ ਏਜੀ ਬਦਲ ਕੇ ਜੇ ਤੁਸੀਂ ਬਿਕਰਮ ਸਿੰਘ ਮਜੀਠੀਆ ਤੇ ਪਰਚਾ ਦਰਜ ਕਰ ਸਕਦੇ ਹੋ, ਤੇ ਫਿਰ ਸੈਕਰਲੇਜ ਵਾਲੇ ਮੁੱਦੇ ਤੇ ਤੁਹਾਨੂੰ ਕਿਹਨੇ ਰੋਕਿਆ ਸੀ? ਤੁਹਾਡੀ ਸਿਆਸਤ ਜਿਹੜੀ ਹੈ ਨੰਗੀ ਹੁੰਦੀ ਜਾ ਰਹੀ ਹੈ। ਆਉਣ ਵਾਲੇ ਦਿਨਾਂ 'ਚ ਹੋਰ ਬੜੇ ਸਬੂਤ ਆਉਣਗੇ, ਲੋਕਾਂ ਦੇ ਸਾਹਮਣੇ ਰੱਖਾਂਗੇ। ਪਰ ਇਸ ਚੀਜ਼ ਦਾ ਜਵਾਬ, ਉਹ ਕਹਿੰਦੇ ਆ ਨਾ, ਇਧਰ ਉਧਰ ਕੀ ਨਾ ਬਾਤ ਕਰ, ਇਹ ਬਤਾ ਕਿ ਕਾਫਲਾ ਕਿਉਂ ਲੁਟਾ। ਕਦੇ ਕਿੱਧਰ ਦੀ ਗੱਲ ਕਰਦੇ ਹੋ, ਕਦੇ ਕਿੱਧਰ ਦੀ। ਸਿੱਧੇ ਸਵਾਲ ਹੈ। ਤੁਸੀਂ ਵਿਧਾਨ ਸਭਾ 'ਚ ਕਿਹਾ ਪ੍ਰਗਟ ਸਿੰਘ ਜੀ ਤੇ ਸੁਖੀ ਜੀ, ਤੁਸੀਂ ਤਾਂ ਐਜ਼ ਹੋਮ ਮਿਨਿਸਟਰ ਵੀ ਸੀ ਉਦੋਂ। ਇੱਕ ਹੋਰ ਮੇਰੇ ਮੇਰੇ ਕੋਲੇ ਚਿੱਠੀ ਆਈ ਹੈ ਤੁਹਾਡੀ। ਕਿਸ ਹੱਦ ਤੱਕ ਤੁਸੀਂ ਸਿਆਸਤ ਕੀਤੀ? ਰਾਮ ਰਹੀਮ ਦੀ ਸੈਂਕਸ਼ਨ ਜਿਹੜੀ ਦੋ ਸੌ ਪਚਾਨਵੇਂ ਏ ਦੇ ਤਹਿਤ ਉਹਦੇ ਤੇ ਕੇਸ ਚਲਾਉਣ ਵਾਸਤੇ ਚਾਹੀਦੀ ਸੀ, ਆ ਤੁਹਾਡੀ ਸਰਕਾਰ ਵੇਲੇ ਦੀ ਦੋ ਹਜ਼ਾਰ ਇੱਕੀ ਦੀ ਐਸਐਸਪੀ ਫਰੀਦਕੋਟ ਚਿੱਠੀਆਂ ਲਿਖ ਲਿਖ ਤੁਹਾਨੂੰ, ਤੁਸੀਂ ਵੀ ਹੋਮ ਮਿਨਿਸਟਰ ਰਹੇ ਹੋ, ਤੁਹਾਨੂੰ ਵੀ ਆਈ ਹੈ ਚਿੱਠੀ ਚੌਵੀ ਨੌ ਦੋ ਹਜ਼ਾਰ ਇੱਕ ਦੀ। ਤਾਂ ਇੱਕ ਚਿੱਠੀ, ਉਦੋਂ ਪਹਿਲਾਂ ਦੀਆਂ ਵੀ ਚਿੱਠੀਆਂ ਕਿ ਦੋ ਸੌ ਪਚਾਨਵੇਂ ਏ ਚ ਅਸੀਂ ਰਾਮ ਰਹੀਮ ਨੂੰ ਪ੍ਰੋਸੀਕਿਊਟ ਕਰਨਾ, ਸਾਨੂੰ ਸੈਂਕਸ਼ਨ ਦਿਓ। ਤੁਸੀਂ ਕਿਉਂ ਨਾ ਦਿੱਤੀ ਫਿਰ? ਕੀ ਸੌਦਾ ਹੋਇਆ ਸੀ ਤੁਹਾਡਾ ਉਹਦੇ ਨਾਲ? ਦੱਸੋ ਨਾ ਇਸ ਗੱਲ ਦਾ, ਕਿਉਂ ਤੁਸੀਂ ਬਚਾਅ ਕਰ ਰਹੇ? ਬਾਕੀ ਅੱਛਾ, ਹੋਰ ਵੱਡੀ ਗੱਲ, ਇਸੇ ਕੇਸ 'ਚ ਇਸੇ ਲੈਟਰ ਤੇ ਤੁਸੀਂ ਬਾਕੀ ਦੋਸ਼ੀਆਂ ਦੇ ਖਿਲਾਫ ਸੈਂਕਸ਼ਨ ਦੇਤੀ ਤੇ ਰਾਮ ਰਹੀਮ ਦੀ ਸੈਂਕਸ਼ਨ ਕਿਉਂ ਰੋਕੀ ਜੀ ਫਿਰ? ਇਸ ਗੱਲ ਦਾ ਜਵਾਬ ਕੌਣ ਦੇਊਗਾ? ਕੀ ਸੈਟਿੰਗ ਸੀ ਤੁਹਾਡੀ ਰਾਮ ਰਹੀਮ ਨਾਲ? ਇਹ ਵੀ ਸਿਆਸਤ ਕੀਤੀ ਹੈ ਨਾ ਤੁਸੀਂ। ਤੇ ਤਿੰਨ ਸਾਲ ਇਸ ਸਰਕਾਰ ਨੇ ਨਾ ਦਿੱਤੀ, ਜਦੋਂ ਰੌਲਾ ਪਿੱਛੇ ਜੇ ਪਿਆ ਉਦੋਂ ਬਾਅਦ ਇਸ ਸਰਕਾਰ ਨੇ ਦਿੱਤੀ। ਸੋ ਇਹ ਸਾਰੀਆਂ ਚੀਜ਼ਾਂ ਦਾ ਜਵਾਬ Punjab ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਵੀ ਦੇਵੇ ਤੇ ਕਾਂਗਰਸ ਵੀ ਅੱਜ ਕਟਹਿਰੇ 'ਚ ਹੈ, ਕਾਂਗਰਸ ਪਾਰਟੀ ਵੀ ਇਸ ਇਹਨਾਂ ਗੱਲਾਂ ਦਾ ਜਵਾਬ ਦੇਵੇ। ਜਿੰਨਾ ਚਿਰ ਤੁਸੀਂ ਇਹ ਜਵਾਬ ਨਹੀਂ ਦਿਓਗੇ, ਹੋਰ ਤੱਥ ਹੋਰ ਆਉਂਦੇ ਰਹਿਣੇ ਆ, ਉਹਨਾਂ ਤੇ ਵੀ ਤੁਹਾਨੂੰ ਸਵਾਲ ਕਰਦੇ ਰਵਾਂਗੇ। ਪਰ Punjab ਦੇ ਲੋਕ ਅੱਜ ਇਹਨਾਂ ਗੱਲਾਂ ਤੇ ਜਵਾਬ ਮੰਗਦੇ ਆ, ਦੋਨੋਂ ਪਾਰਟੀਆਂ ਨੂੰ ਜਵਾਬ ਦੇਣਾ ਪਊ। ਧੰਨਵਾਦ ਜੀ। ਠੀਕ ਹੈ ਜੀ, thank you.